ਕਿ ਜਿੱਥੇ ਜਿੱਥੇ ਸਰਗਰਮੀਆਂ ਤੇਜ਼ ਨੇ, ਕਿਉਂਕਿ ਜਿਨ੍ਹਾਂ ਨੇ ਉਮੀਦਵਾਰ ਪਹਿਲਾਂ ਐਲਾਨੇ, ਸੁਭਾਵਕ ਹੈ ਕਿ ਪ੍ਰਚਾਰ ਕਰਨ ਵੀ ਉਹੀ ਪਹਿਲਾਂ ਜਾਣਗੇ। ਹਾਲੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਇਸ ਤਰ੍ਹਾਂ ਦੀ ਤਸਵੀਰ ਨਹੀਂ ਸਾਹਮਣੇ ਆਈ, ਪਰ aam aadmi party ਤੇ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਦੀਆਂ ਤਸਵੀਰਾਂ ਲਗਾਤਾਰ ਆ ਰਹੀਆਂ। ਖਾਸ ਕਰਕੇ ਹੰਸਰਾਜ ਹੰਸ ਸਾਹਿਬ ਨੂੰ ਤਾਂ ਦੂਜੀ ਵਾਰੀ ਵਿਰੋਧ ਝੱਲਣਾ ਪਿਆ, ਗੱਡੀਆਂ ਹੀ ਨਹੀਂ ਮੁੜ ਕੇ ਦਿਖਾਈਆਂ ਕਿ ਕਿੱਧਰ ਨੂੰ ਗਈਆਂ, ਕਿੱਧਰ ਨੂੰ ਭੱਜ ਗਈਆਂ। ਉਧਰ ਹੀ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਨੇ, ਉਹਨਾਂ ਮੰਤਰੀਆਂ ਚੋਂ ਇੱਕ ਨੇ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ ਕਿ ਸਿਆਣੀ ਗੱਲ ਕਰਦੇ ਆ, ਫਾਲਤੂ ਬੋਲਦੇ ਨਹੀਂ, ਪਰ ਉਹਨਾਂ ਦੇ ਕਾਫਲੇ ਨੂੰ ਤੇ ਉਹਨਾਂ ਦੇ ਪੁੱਤਰ ਦੇ ਕਾਫਲੇ ਨੂੰ, ਦੋਨਾਂ ਦਾ ਵਿਰੋਧ ਕਰਨਾ ਜਿਹੜਾ ਦੇਖਣ ਨੂੰ ਮਿਲਿਆ ਬਠਿੰਡੇ 'ਚ।
ਦੇਖੋ, ਇਹ ਤਾਂ ਲਾਜ਼ਮੀ ਤੌਰ ਤੇ ਵਿਰੋਧ ਹੋਣਾ, ਕਿਉਂਕਿ aam aadmi party ਨੇ ਲੋਕਾਂ ਨੂੰ ਕਿਹਾ ਸੀ ਸਵਾਲ ਪੁੱਛੋ, ਘੇਰ ਘੇਰ ਕੇ ਪੁੱਛੋ, ਡਲੇ ਪੈਣਗੇ। ਹੁਣ ਜਿਹੋ ਜਿਹੀ ਤੁਸੀਂ ਫਸਲ ਬੀਜਦੇ ਤੁਹਾਨੂੰ ਵੱਢਣੀ ਤੇ ਉਹੀ ਪੈਣੀ, ਤੇ aam aadmi party ਤੇ ਉਹੀ ਫਸਲ ਵੱਢਣੀ ਪੈਣੀ ਹੈ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਪੰਜਾਬ ਦੇ ਪੁਰਾਣੇ ਲੀਡਰਾਂ ਦੇ ਖਿਲਾਫ ਲੋਕਾਂ ਨੂੰ ਭੜਕਾਇਆ। ਮੈਂ ਜਾਗਰੂਕ ਨਹੀਂ ਕਹਿੰਦਾ ਹੈਗਾ, ਜਾਗਰੂਕ ਕਰਨਾ ਹੋਰ ਹੁੰਦਾ। ਜਾਗਰੂਕ ਕਰਨਾ ਹੁੰਦਾ ਕਿ ਤੁਸੀਂ ਸੱਭਿਅਕ ਤਰੀਕੇ ਦੇ ਨਾਲ ਸਵਾਲ ਪੁੱਛੋ, ਘੇਰੋ, ਪਰ ਤੁਸੀਂ ਕਿਵੇਂ ਲੋਕਾਂ ਨੂੰ ਭੜਕਾਇਆ ਸੀ ਉਹ ਤੁਹਾਨੂੰ ਹੁਣ ਆਪ ਤੇ ਤੁਸੀਂ ਭੱਜ ਗਏ, ਹੁਣ ਵੋਟਾਂ ਵੇਲੇ ਕਿੱਥੇ ਭੱਜਣਗੇ ਨਾ। ਪਹਿਲਾਂ ਤਾਂ ਤੁਹਾਡੇ ਕੋਲ ਸਿਕਿਉਰਿਟੀ, ਹੁਣ ਸਿਕਿਉਰਿਟੀ ਵੀ ਹੈ ਕਿਉਂਕਿ ਚੋਣ ਜਾਬਤਾ ਲੱਗਾ। ਪਹਿਲਾਂ ਤਾਂ ਤੁਸੀਂ ਘੇਰਾਬੰਦੀ ਕਰ ਲੈਂਦੇ ਉਹਨਾਂ ਤੁਹਾਡੇ ਲਾਗੇ ਤੇ ਕਾਂ ਨਾ ਚਿੜੀ ਫੜਕਦੀ ਹੈਗੀ ਆ। ਹੁਣ ਕਿਵੇਂ, ਹੁਣ ਲੋਕੀ ਆ ਗਏ ਕੋਈ ਗੱਲ ਨਹੀਂ ਵੀ ਆ ਜਾਓ ਕਾਕਾ, ਸਾਡਾ ਟਾਈਮ ਵੀ ਆ ਗਿਆ। ਹੁਣ ਉਹ ਕਹਿੰਦੇ ਕਿ ਤੁਸੀਂ ਤੇ ਸਾਡੇ ਖਿਲਾਫ 144 ਲਾਈ ਸੀ ਨਾ ਕਿ ਦਿੱਲੀ ਨਹੀਂ ਜਾ ਸਕਦੇ, ਅਸੀਂ ਹੁਣ 288 ਲਾਤੀ, ਪਿੰਡਾਂ 'ਚ ਸਾਡੇ ਵੜ ਕੇ ਦਿਖਾਓ। ਹੁਣ ਇਹ ਜਿਹੜੀ ਸਥਿਤੀ ਆ ਇਹ ਹੋਰ ਬਦ ਤੋਂ ਬੱਤਰ ਹੋਏਗੀ। ਹਾਲਾਂਕਿ ਲੋਕਾਂ ਨੂੰ ਚਾਹੀਦਾ ਕਿ ਤੁਹਾਡੇ ਕੋਲ ਇੱਕ VOTING right ਆ, ਤੁਸੀਂ ਘੇਰੋ ਨਾ, ਤੁਸੀਂ ਇਹਨਾਂ ਨੂੰ ਨਕਾਰਨਾ ਨਾ, ਵੋਟਾਂ 'ਚ ਨਕਾਰੋ। ਪਰ ਅੱਗੇ ਬੰਦੇ ਖਫਾ ਬਹੁਤ ਨੇ, ਕਸੂਰ ਲੋਕਾਂ ਦਾ ਵੀ ਨਹੀਂ ਹੈਗਾ, ਕਸੂਰ ਕਿਸਾਨਾਂ ਦਾ ਵੀ ਨਾ। ਜੋ ਕਿਸਾਨਾਂ ਦੀ ਇਹਨਾਂ ਨੇ ਦੁਰਦਸ਼ਾ ਤੇ ਦੁਰਗਤਾ ਕੀਤੀ ਆ, ਜਾਂ ਜਿਵੇਂ ਇਹਨਾਂ ਨੂੰ ਅੱਤਵਾਦੀ, ਖਾਲਿਸਤਾਨੀ, ਪਾਕਿਸਤਾਨੀ, ਚੀਨੀ ਕਿਹਾ ਗਿਆ, ਮਾਓਵਾਦੀ ਕਿਹਾ ਗਿਆ, ਉਹ ਜਿਹੜੇ ਲੋਕ ਕਹਿੰਦੇ ਤੁਹਾਡੇ ਸੱਟ ਦੇ ਜਿਹੜੇ ਜ਼ਖਮ ਉਹ ਮਿਟ ਜਾਂਦੇ ਨੇ, ਪਰ ਜਿਹੜੇ ਜ਼ਬਾਨ ਦੇ ਜ਼ਖਮ ਆ ਨਾ ਜਿਹੜੇ ਉਹ ਨਹੀਂ ਮਿਟਦੇ ਹੈਗੇ। ਹੁਣ ਉਹ ਜਿਹੜੇ ਕਿਸਾਨ ਨੇ ਜਾਂ ਪੰਜਾਬ ਦੇ ਲੋਕ ਨੇ ਤੜਫੇ ਨੇ, ਹਰਿਆਣੇ ਦੇ ਵੀ, ਸਿਰਫ ਪੰਜਾਬ ਦੇ ਨਹੀਂ ਹਰਿਆਣੇ ਦੇ ਵੀ, ਕਿ ਤੁਸੀਂ ਸਾਡੀ ਦਿੱਲੀ ਯਾਰ, ਤੁਸੀਂ ਸਾਨੂੰ ਦਿੱਲੀ ਵੀ ਨਹੀਂ ਜਾਣ ਦਿੱਤਾ, ਤੁਸੀਂ ਸੜਕਾਂ ਦੱਬਤੀਆਂ ਹੈਗੀਆਂ, ਪੱਥਰ ਗੱਡਤੇ, ਵੱਡੇ ਵੱਡੇ ਪਿੱਲਰ, ਜਿਵੇਂ ਐਡੀ ਤੇ ਤੁਸੀਂ ਪਾਕਿਸਤਾਨ ਤੇ ਇੰਡੀਆ ਦੀ ਸਰਹੱਦ ਨਹੀਂ ਮਜ਼ਬੂਤ ਹੈਗੀ ਜਿੱਡੀ ਤੁਸੀਂ ਸ਼ੰਭੂ ਮਜ਼ਬੂਤ ਕਰਤਾ ਸੀ। ਹੁਣ ਬੀਜੇਪੀ ਨੂੰ ਵੀ ਮਿਰਚਾਂ ਲੱਗ ਰਹੀਆਂ ਹੈਗੀਆਂ ਨੇ। ਹੁਣ ਬੀਜੇਪੀ ਦੇ ਲੀਡਰ ਕੀ ਕਹਿਣਗੇ ਜੀ ਇਹਨਾਂ ਪਿੱਛੇ ਸ਼ਰਾਰਤੀ ਅਨਸਰ ਹੋ ਸਕਦੇ। ਹੁਣ ਕਿਹੜੇ ਸ਼ਰਾਰਤੀ ਅਨਸਰ? ਕਿਸਾਨ ਸ਼ਰਾਰਤੀ ਅਨਸਰ ਥੋੜਾ। ਪਹਿਲਾਂ ਤੁਹਾਡੀਆਂ ਸੀ, ਹੁਣ ਕਿਸਾਨਾਂ ਦੇ, ਇਸੇ ਕਰਕੇ ਕਹਿੰਦੇ ਨੇ ਕਦੀ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਹੁਣ ਕਿਸਾਨਾਂ ਦੀ ਵਾਰੀ ਆ ਗਈ ਆ। ਚਾਹੇ ਤਰਨਜੀਤ ਸਿੰਘ ਸੰਧੂ ਸਾਹਿਬ ਹੋਣ, ਉਹਨਾਂ ਨੂੰ ਲੋਕੀ ਕਹਿੰਦੇ ਵੀ ਆ ਜਾ ਸਾਹਮਣੇ, ਚਾਹੇ ਹੰਸਰਾਜ ਹੰਸ ਦੋ ਵਾਰਾ ਹੋ ਗਿਆ, ਚਾਹੇ ਬੀਬੀ ਪਰਨੀਤ ਕੌਰ ਨੇ, ਹਾਲੇ ਹੋਰਾਂ ਦਾ ਵੀ ਹੋਊਗਾ, ਕਿਉਂਕਿ ਤੁਸੀਂ ਟਿੱਚਰਾਂ ਕੀਤੀਆਂ ਕਿਸਾਨਾਂ ਨੂੰ, ਤੁਸੀਂ ਕਿਸਾਨਾਂ ਨੂੰ ਐਵੇਂ ਸਮਝਿਆ ਹੈਗਾ, ਤੁਸੀਂ ਕਿਸਾਨਾਂ ਦਾ ਮੁੱਲ ਪਾਇਆ ਨਹੀਂ ਹੈਗਾ, ਤੁਸੀਂ ਵਾਅਦਾ ਕਰਕੇ ਮੁੱਕਰੇ ਹੋ। ਉਹ ਸਜ਼ਾ ਤੇ ਤੁਹਾਨੂੰ ਵੋਟਾਂ 'ਚ ਵੀ ਮਿਲੂਗੀ ਤੇ ਲੋਕ ਇਦਾਂ ਵੀ ਦੇਣਗੇ। ਹੁਣ ਅੱਜ ਅਕਾਲੀ ਦਲ ਦੇ ਲੀਡਰ ਪਰਮਬੰਸ ਸਿੰਘ ਬੰਟੀ ਰਮਾਣਾ ਕੀ ਕਹਿੰਦੇ, ਉਹ ਹੰਸਰਾਜ ਹੰਸ ਦਾ ਗਾਣਾ ਹੈ ਨਾ, ਕਿੱਥੇ ਕੋਈ ਰੋਂਦਾ ਹੋਊਗਾ ਜੇ ਸਿੱਲੀ ਸਿੱਲੀ ਆਉਂਦੀ ਹਵਾ ਨਾ, ਬੜਾ ਫੇਮਸ ਗਾਣਾ। ਉਹ ਕਹਿੰਦੇ ਹੁਣ ਸਿੱਲੀ ਸਿੱਲੀ ਹਵਾ ਨਹੀਂ ਆਉਂਦੀ, ਹੁਣ ਤੱਤੀ ਤੱਤੀ ਹਵਾ ਆਉਂਦੀ ਹੈਗੀ ਨਾ। ਇਹ ਸਿਆਸੀ ਟਿੱਚਰਾਂ ਨੇ।
hansrajhans ਸਾਹਿਬ ਤਾਂ ਇੱਥੋਂ ਤੱਕ ਉਹ ਵੀ ਥੋੜ੍ਹਾ ਜਿਹਾ ਮੂੰਹ ਉਹਨਾਂ ਦਾ ਮਾਯੂਸਿਆ ਜਿਹਾ ਹੋਇਆ ਸੀ, ਜਿਵੇਂ ਮਾਯੂਸ ਜਿਹੇ ਹੋ ਜਾਂਦੇ ਕਿ ਬਣ ਕੀ ਗਿਆ ਮੇਰੇ ਨਾਲ। ਐਵੇਂ ਹੀ ਕਹਿੰਦੇ ਰਵਨੀਤ ਸਿੰਘ ਬਿੱਟੂ ਵੀ ਫਿਕਰਾਂ 'ਚ ਨੇ ਕਿ ਮੈਂ ਵੀ ਤਾਂ ਲੁਧਿਆਣੇ ਦੇ ਪਿੰਡਾਂ ਵੱਲ ਵੀ ਜਾਣਾ, ਉਹਨਾਂ ਨੂੰ ਵੀ ਟੈਨਸ਼ਨ ਹੋਈ ਪਈ ਹੈ। ਹੰਸਰਾਜ ਹੰਸ ਤਾਂ ਇਹ ਵੀ ਕਹਿੰਦੇ ਜਦੋਂ ਮੈਂ ਪਿੱਠ ਵਿਖਾਈ ਪੰਜਾਬ ਨੂੰ ਜਾਂ ਲੋਕਾਂ ਨਾਲ ਗੱਦਾਰੀ ਕੀਤੀ, ਉਦੋਂ ਮੇਰੇ ਨਾਲ ਜੋ ਮਰਜ਼ੀ ਤੁਸੀਂ ਕਰ ਲਿਓ, ਮੈਂ ਤੇ ਕੁਝ ਇਹੋ ਜਿਹਾ ਕੀਤਾ ਹੀ ਨਹੀਂ, ਪਰ ਮੇਰਾ ਇੰਨੇ ਜ਼ਿਆਦਾ ਕਹਿੰਦੇ ਪਿਆਰ ਨਾ ਛੱਡੋ, ਮੁਹੱਬਤ ਨਾ ਛੱਡੋ, ਕਲਾਕਾਰੀ ਵਾਲੀਆਂ ਗੱਲਾਂ ਵੀ ਕਰਦੇ ਦਿਖਾਈ ਦਿੱਤੇ।
ਜੇ ਤੇ ਐ ਜੇ ਤੁਸੀਂ ਗਾਇਕ ਜਾਓਗੇ ਤੇ ਤੁਸੀਂ ਪੰਜਾਬ ਦੇ ਲੋਕਾਂ ਵਾਸਤੇ ਰਾਜ ਗਾਇਕ ਹੋ। ਜੇ ਐ ਜੇ ਬੀਜੇਪੀ ਲੀਡਰ ਜਾਓਗੇ ਤੇ ਬੀਜੇਪੀ ਨੇ ਜੋ ਕਿਸਾਨਾਂ ਦੇ ਨਾਲ ਕੀਤਾ, ਪੰਜਾਬ ਦੇ ਨਾਲ ਕੀਤਾ, ਫਿਰ ਤੇ ਤੁਹਾਨੂੰ ਗਲਤੀਆਂ ਵੱਡਿਆਂ ਦੀਆਂ ਨੇ, ਦੁਰਦਸ਼ਾ ਕਿਸਾਨਾਂ ਦੀ ਉਹਨਾਂ ਨੇ ਮਾੜੀ ਕੀਤੀ ਹੈ, ਪਰ ਭੁਗਤੋ ਤੇ ਤੁਸੀਂ ਤੇ ਛਾਤੀ ਤੇ ਕਮਲ ਦਾ ਫੁੱਲ ਲੈ ਕੇ ਤੇ ਹੱਥ 'ਚ ਕਮਲ ਦਾ ਫੁੱਲ ਲੈ ਕੇ ਘੁੰਮ ਰਹੇ ਹੋ ਨਾ, ਇਹ ਤੇ ਨਹੀਂ ਹੋ ਸਕਦਾ। ਜਿੱਦਾਂ ਤੁਸੀਂ ਕੋਈ ਅਖਾੜਾ ਲਾਓਗੇ ਨਾ ਤੇ ਲੋਕੀ ਤੇਰੇ ਗਾਣੇ ਤੇ ਵੀ ਨੱਚਣਗੇ ਕਿ ਉਹ ਵੇਖੋ, ਉਹ ਵੇਖੋ, ਸੜਕਾਂ ਤੇ ਅੱਗ ਤੁਰੀ ਜਾਂਦੀ। ਤੁਹਾਡੇ ਗਾਣੇ ਇਦਾਂ ਦੇ ਵੀ ਹੈਗੇ ਨੇ, ਤੁਸੀਂ ਇਹ ਵੀ ਗਾਣੇ ਗਾਏ ਹੈਗੇ ਨੇ ਕਿ ਸਿੰਘ ਬਾਜਾਂ ਵਾਲਾ ਬਾਜਾਂ ਮਾਰਦਾ ਨਾ, ਉਹ ਵੀ ਲੋਕੀ ਕਦਰ ਕਰਦੇ ਨੇ ਤੁਹਾਡੀ। ਪਰ ਹੁਣ ਤੁਸੀਂ ਇੱਕ ਬੀਜੇਪੀ ਦੇ ਰੰਗ ਦੇ ਵਿੱਚ ਰੰਗੇ ਹੋ, ਤੁਸੀਂ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਹੋ, ਤੁਹਾਡੇ ਨਾਲ ਕੋਈ ਵੈਰ ਨਹੀਂ ਕਿਸੇ ਦਾ, ਨਾ ਤਰਨਜੀਤ ਸਿੰਘ ਸੰਧੂ ਦੇ ਨਾਲ ਕਿਸਾਨਾਂ ਦਾ ਵੈਰ ਆ, ਨਾ ਪਰ ਬੀਬੀ ਪਰਨੀਤ ਕੌਰ ਦਾ, ਨਾ ਰਵਨੀਤ ਸਿੰਘ ਬਿੱਟੂ ਦਾ, ਤੁਹਾਡੇ ਨਾਲ ਤਾਂ ਕੋਈ ਲੈਣਾ ਦੇਣਾ ਹੈ। ਤੁਹਾਡੀ ਪਾਰਟੀ, ਤੁਹਾਡੀ ਪਾਰਟੀ ਦੀ ਵਿਚਾਰਧਾਰਾ, ਤੁਹਾਡੀ ਪਾਰਟੀ ਦੀ ਨੀਤੀ, ਤੁਹਾਡੀ ਪਾਰਟੀ ਦੀ ਧੱਕਾਸ਼ਾਹੀ, ਤੁਹਾਡੀ ਪਾਰਟੀ ਦੀ ਤਾਨਾਸ਼ਾਹੀ ਜਿਹੜਾ ਤੁਸੀਂ ਕਿਸਾਨਾਂ ਦੇ ਨਾਲ ਕੀਤਾ ਹੈਗਾ, ਉਹ ਤਾਂ ਹੁਣ ਤੁਹਾਨੂੰ ਭੁਗਤਣੀਆਂ ਪੈਣੀਆਂ ਨਾ। ਗਲਤੀ ਜੇ ਵੱਡਿਆਂ ਨੇ ਕੀਤੀ ਤੇ ਤੁਸੀਂ ਆ, ਤੁਸੀਂ ਜਾ ਕੇ ਇਹ ਬੀਜੇਪੀ ਵੱਲੋਂ ਨਹੀਂ ਲੜ ਰਹੇ, ਆਜ਼ਾਦ ਲੜਦੇ ਨੇ, ਤੇ ਲੋਕਾਂ ਨੇ ਕਹਿਣਾ ਆਓ ਜੀ, ਲੋਕੀ ਤੁਹਾਨੂੰ ਘਰਾਂ ਦੇ ਵਿੱਚ ਚਾਹ ਪਾਣੀ ਵੀ ਪਿਆਉਣਗੇ, ਲੰਗਰ ਵੀ ਲਾਉਣਗੇ, ਸੇਵਾ ਵੀ ਕਰਨਗੇ, ਤਨੋਂ ਮਨੋਂ ਧਨੋਂ ਵੀ ਤੁਹਾਡੀ ਪੂਰੀ ਸੇਵਾ ਕਰਨਗੇ। ਤਾਂ ਆਜੋ, ਪਲੇਟਫਾਰਮ ਛੱਡ ਕੇ ਆਜੋ ਨਾ, ਜਾਂ ਫਿਰ ਦਿੱਲੀ ਵਾਲਿਆਂ ਨੂੰ ਸਮਝਾਓ ਕਿ ਪੰਜਾਬ ਦੇ ਮਸਲੇ ਹੱਲ ਕਰੋ, ਪੰਜਾਬ ਦੇ ਕਿਸਾਨਾਂ ਕੋਲ ਮਾਫੀ ਮੰਗੋ, ਜਿਹੜੀਆਂ ਤੁਸੀਂ ਕਮਿਟਮੈਂਟ ਕੀਤੀ ਸੀ, ਮਾਫੀ ਮੰਗੀ ਸੀ ਕਿ ਅਸੀਂ ਕਰਾਂਗੇ, ਉਹ ਤੁਸੀਂ ਮੁੱਕਰ ਗਏ ਹੋ। ਹੁਣ ਜਦੋਂ ਮੁੱਕਰ ਗਏ ਤੇ ਮਰ ਗਿਆ, ਕਹਿੰਦੇ ਇੱਕੋ ਬਰਾਬਰ ਆ। ਪਰ ਲੋਕਾਂ ਕੋਲ ਤੇ ਰਾਈਟ ਇਹ ਨਾ, ਤੁਸੀਂ ਇਕੱਲੇ ਪੰਜਾਬ ਦੇ ਵਿੱਚ ਇਕੱਲੇ ਸ਼ਹਿਰਾਂ 'ਚੋਂ ਵੋਟਾਂ ਪਾ ਕੇ, ਜਿਹੜਾ ਪੰਜਾਬ ਦਾ ਸਾਡਾ ਪੰਜਾਬੀ ਆ, ਕਿਸੇ ਵੀ ਬਰਾਦਰੀ ਦੇ ਨਾਲ ਸੰਬੰਧ ਰੱਖਦਾ, ਚਾਹੇ ਉਹ ਐਸਸੀ ਭਾਈਚਾਰੇ ਦੇ ਨਾਲ, ਚਾਹੇ ਜਨਰਲ ਭਾਈਚਾਰੇ ਦੇ ਨਾਲ ਜਾਂ ਹਿੰਦੂ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੈਗਾ, ਉਹਨਾਂ ਦੇ ਕਣ ਕਣ ਦੇ ਵਿੱਚ ਪੰਜਾਬ ਵਸਿਆ ਹੈਗਾ। ਉਹਨਾਂ ਦੇ ਇਹ ਨਹੀਂ ਕਿ ਕੋਈ ਸਿੱਖੀ ਨੂੰ ਵੋਟ ਪਾ ਦੂ ਜਾਂ ਕੋਈ ਹਿੰਦੂ ਨੂੰ ਪਾ ਦੂਗਾ, ਜਿਵੇਂ ਬੀਜੇਪੀ ਨੂੰ ਭੁਲੇਖਾ ਕਿ ਰਾਮ ਮੰਦਰ ਕਰਕੇ ਸਾਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਹੀ ਬਹੁਤ ਵੋਟਾਂ ਪੈ ਜਾਣੀਆਂ। ਹੁਣ ਮੋਦੀ ਸਾਹਿਬ ਨੂੰ ਕਹਿਣਾ ਪਿਆ ਨਾ ਕਿ ਅਸੀਂ ਰਾਮ ਦੇ ਨਾਮ ਤੇ ਵੋਟਾਂ ਨਹੀਂ ਮੰਗ ਰਹੇ ਹੈਗੇ, ਕਿਉਂਕਿ ਰਾਮ ਮੰਦਰ ਬਣਾਉਣਾ ਸਾਰਿਆਂ ਵਾਸਤੇ ਮਾਣ ਵਾਲੀ ਗੱਲ ਆ, ਪਰ ਉਹ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਹੈਗੀ ਨਾ ਜੀ।
ਉਹ ਰੁਜ਼ਗਾਰ ਦੀ ਨਿਸ਼ਾਨੀ ਨਹੀਂ, ਉਹ ਤੇ ਸ਼ਰਧਾ ਇੱਕ। ਤੇ ਮੰਦਰਾਂ ਦੇ ਉਦਘਾਟਨ ਤੇ ਸਰਕਾਰਾਂ ਕਰਦੀਆਂ ਨਹੀਂ ਹੈਗੀਆਂ, ਕਿਉਂਕਿ ਇੱਕ ਸੈਕੂਲਰ ਸਟੇਟ ਹੈਗੀ। ਪਰ ਤੁਸੀਂ ਚਲੋ ਇੱਕ ਵੋਟ ਬੈਂਕ ਨੂੰ ਧਿਆਨ ਵਿੱਚ ਰੱਖਦੇ ਹੋਏ ਮੰਦਿਰ ਦਾ ਉਦਘਾਟਨ ਕਰ ਦਿੱਤਾ। ਗੱਲ ਲੋਕੀ ਤੇ ਇਹ ਵੀ ਕਰਦੇ ਨੇ ਕਿ ਜਦੋਂ ਮੰਦਿਰ ਦਾ ਉਦਘਾਟਨ ਕੀਤਾ, ਦੇਸ਼ ਦਾ ਰਾਸ਼ਟਰਪਤੀ ਸਭ ਤੋਂ ਸਰਵਉੱਚ ਹੁੰਦਾ, ਉਹਨੂੰ ਬੁਲਾਉਣਾ ਚਾਹੀਦਾ। ਪਾਰਲੀਮੈਂਟ ਦਾ ਉਦਘਾਟਨ ਕੀਤਾ, ਦੇਸ਼ ਦਾ ਰਾਸ਼ਟਰਪਤੀ ਸਰਵਉੱਚ, ਉਦੋਂ ਵੀ ਨਹੀਂ। ਲੋਕੀ ਤੇ ਇਹ ਵੀ ਕਹਿੰਦੇ ਨੇ ਕਿ ਜਦੋਂ ਪਾਰਲੀਮੈਂਟ ਦਾ ਉਦਘਾਟਨ ਕਰਨਾ ਸੀ, ਉਦੋਂ ਵੀ ਜਿਹੜੇ ਪ੍ਰਾਈਮ ਮਿਨਿਸਟਰ ਸੀ, ਉਦੋਂ ਵੀ ਉਹ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ। ਜਦੋਂ ਮੰਦਿਰ ਦਾ ਉਦਘਾਟਨ ਕਰਨਾ ਸੀ, ਉਹ ਮੈਡਮ ਜਿਹੜੇ ਨੇ ਇਸ ਟਾਈਮ ਆਪਣੇ ਰਾਸ਼ਟਰਪਤੀ ਮੈਮ ਦ੍ਰੋਪਦੀ ਮੁਰਮੂ ਜੀ, ਉਹ ਐਸਟੀ ਤੇ ਆਦੀਵਾਸੀ ਭਾਈਚਾਰੇ ਨਾਲ ਸੰਬੰਧ, ਲੋਕੀ ਤੇ ਇਹ ਵੀ ਗੱਲਾਂ ਕਰਦੇ ਨੇ। ਪਰ ਸਵਾਲ ਹੈ ਕਿ ਪੰਜਾਬ ਦੇ ਕਿਸਾਨ, ਪੰਜਾਬ ਦੇ ਨਹੀਂ ਦੇਸ਼ ਦੇ ਕਿਸਾਨ, ਹਰਿਆਣੇ ਦੇ ਕਿਸਾਨ, ਹੋਰ ਨਾ ਤਾਮਿਲਨਾਡੂ ਦੇ ਕਿਸਾਨ, ਹਰ ਸਟੇਟ ਦਾ ਕਿਸਾਨ ਤੇ ਦੁਖੀ ਨਾ ਜੀ। ਸਿਰਫ ਤੇ ਸਿਰਫ ਵਪਾਰੀਆਂ ਨੂੰ ਤਰਜੀਹ ਦੇ ਕੇ, ਯਾਰੀਆਂ ਨੂੰ ਤਰਜੀਹ ਦੇ ਕੇ ਨਾ ਬਾਕੀਆਂ ਦਾ ਨਾ ਗਲਾ ਘੁੱਟੋ। ਹੁਣ ਇਸੇ ਕਰਕੇ ਵਿਰੋਧ ਹੋ ਰਿਹਾ ਹੈਗਾ ਕਿ ਇਹ ਜਿਹੜਾ ਮਸਲਾ ਹੈਗਾ, ਰਵਨੀਤ ਸਿੰਘ ਬਿੱਟੂ ਵੀ ਫਿਕਰਾਂ ਦੇ ਵਿੱਚ ਆ।
ਬਿਲਕੁਲ।
ਪੰਜਾਬ ਦੇ ਜਿਹੜੇ ਬੁੱਧੀਜੀਵੀ ਲੋਕ ਨੇ ਵਰਗ, ਉਹ ਕਹਿੰਦੇ ਕਿ ਪਹਿਲਾਂ ਬਿੱਟਾ ਸੀ ਬੀਜੇਪੀ ਕੋਲੋਂ, ਹੁਣ ਬਿੱਟੇ ਦੀ ਜਗ੍ਹਾ ਬਿੱਟੂ ਆ ਗਿਆ ਬੀਜੇਪੀ ਕੋਲੋਂ। ਕਿਉਂਕਿ ਰਵਨੀਤ ਸਿੰਘ ਬਿੱਟੂ ਹੋਣੀ ਇੱਕ ਮੈਨੂੰ ਲੱਗਦਾ ਕਿ ਚੰਗੇ ਪੋਲੀਟੀਸ਼ੀਅਨ, ਪੰਜਾਬ ਦੇ ਇੱਕ ਫਿਊਚਰ ਮੈਨੂੰ ਲੱਗਦਾ ਸੀ, ਕਿਉਂਕਿ ਆਪਾਂ ਦੇਖਦੇ ਨੇ ਕਿ ਹਰਿਆਣੇ ਦਾ ਲੀਡਰ ਬੜਾ ਵਧੀਆ, ਪੰਜਾਬ ਦੇ ਆਪਾਂ ਕਹੀਏ ਆਹ ਜਿਹੜੇ ਲੀਡਰ ਫਾਈਟਰ ਨੇ। ਪਰ ਰਵਨੀਤ ਸਿੰਘ ਬਿੱਟੂ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਉਹਨੇ, ਤੁਸੀਂ ਪੰਜਾਬ ਦੀ ਗੱਲ ਕਰ ਦੋ, ਉਹ ਰਵਨੀਤ ਸਿੰਘ ਬਿੱਟੂ ਨੇ ਹਮੇਸ਼ਾ ਹਿੰਦੂ ਔਰ ਸਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਣੇ ਬਿਆਨ ਦਿੱਤੇ ਨੇ, ਜੋ ਇੱਕ ਪੰਜਾਬ ਦੇ ਲੀਡਰ ਵਾਸਤੇ ਚੰਗੀ ਗੱਲ ਨਹੀਂ ਆ। ਪੰਜਾਬ ਤੇ ਵਸਦਾ ਹੀ ਗੁਰੂਆਂ ਦੇ ਨਾਮ ਤੇ ਆ, ਪੰਜਾਬ ਧਰਮ ਦੇ ਨਾਮ ਤੇ ਨਹੀਂ ਵਸਦਾ ਹੈਗਾ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਭੱਟਾਂ ਦੀ, ਕਿੰਨੇ ਸੰਤਾਂ ਦੀ ਬਾਣੀ ਦਰਜ ਆ, ਤੇ ਸਾਡਾ ਤੇ ਗੁਰੂਆਂ ਦੇ ਨਾਮ ਤੇ ਜਾਣੀ ਜਾਂਦੀ ਧਰਤੀ ਹੈ। ਤੁਸੀਂ ਕੋਈ ਲੀਡਰ ਪੰਜਾਬ ਦਾ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦਾ ਹੋਵੇ, ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਅਗਰ ਉਹ ਧਰਮ ਦੇ ਆਧਾਰ ਤੇ ਵੋਟਾਂ ਦੀ ਗੱਲ ਕਰਦਾ ਹੈਗਾ ਤਾਂ ਉਹਨੂੰ ਲੋਕ ਉਹੀ ਆ ਫਿਰ ਫਿਕਰਾਂ ਦੇ ਵਿੱਚ ਪਏਗਾ। ਕਿਉਂਕਿ ਚਾਹੇ ਮਨਿੰਦਰਜੀਤ ਸਿੰਘ ਬਿੱਟਾ ਹੋਵੇ, ਉਹਨਾਂ ਦੇ ਵੀ ਕਿ ਉਹ ਕੋਈ ਇੱਕਾ ਦੁੱਕਾ ਕੋਈ ਖਾਲਿਸਤਾਨੀ ਘਟਨਾ ਹੋਵੇ, ਪੂਰੀ ਸਿੱਖ ਕੌਮ ਨੂੰ ਬਦਨਾਮ ਕਰਨ ਦੀਆਂ ਗੱਲਾਂ ਹੋ ਜਾਂਦੀਆਂ ਨੇ। ਤੇ ਬਿੱਟੂ ਸਾਹਿਬ ਨੂੰ ਵੀ ਚਾਹੀਦਾ ਸੀ ਯਾਰ ਪੰਜਾਬ ਨੂੰ ਧਿਆਨ ਵਿੱਚ ਰੱਖਦੇ ਹੋਏ ਗੱਲ ਕਰੋ। ਇਹ ਨਹੀਂ ਹੈ ਕਿ ਮੈਨੂੰ ਕਿਹੜਾ ਸੈਕਸ਼ਨ ਲਾਈਕ ਕਰਦਾ ਜਾਂ ਜਿਹੜਾ ਨਹੀਂ ਕਰਦਾ ਹੈਗਾ। ਉਹ ਇੱਕ ਸਿਆਣੇ ਲੀਡਰ ਬਣਨ ਦੀ ਲੋੜ ਆ ਪੰਜਾਬ ਦੇ ਲੀਡਰ ਸਾਰਿਆਂ ਨੂੰ। ਯਾਰ ਪੰਜਾਬ ਵਰਗੀ ਧਰਤੀ ਹੈ, ਪੰਜਾਬ ਵਰਗਾ ਕੋਈ ਸੂਬਾ ਹੈ? ਪਰ ਸਾਡੇ ਸਿਆਸੀ ਲੀਡਰਾਂ ਕਰਕੇ ਪੰਜਾਬ ਅੱਜ 16ਵੇਂ, 17ਵੇਂ, 18ਵੇਂ ਨੰਬਰ ਤੇ ਚਲ ਗਿਆ। ਪੰਜਾਬ ਨੂੰ ਤੇ ਉਸ ਸਥਿਤੀ ਚੋਂ ਬਾਹਰ ਕੱਢਣ ਦੀ ਲੋੜ ਹੈ ਜਿਹੜਾ ਪੰਜਾਬ ਜਿਸ ਕਰਕੇ ਜਾਣਿਆ ਜਾਂਦਾ ਹੈਗਾ। ਤੇ ਇਸ ਕਰਕੇ ਜਿਹੜਾ ਬੀਜੇਪੀ ਦਾ ਵਿਰੋਧ ਹੋਊਗਾ ਜਾਂ ਬਾਕੀਆਂ ਦਾ ਵੀ ਹੋ ਸਕਦਾ ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦਾ ਵੀ ਹੋਇਆ, ਗੁਰਮੀਤ ਸਿੰਘ ਖੁੱਡੀਆਂ ਦਾ ਵੀ ਹੋ ਗਿਆ, ਹੁਣ ਪੰਜਾਬ ਦਾ ਵੀ ਹੋਊਗਾ ਨਾ।
ਜੀ, ਬਿਲਕੁਲ,
24 ਮਹੀਨਿਆਂ ਦੇ ਵਿੱਚ ਤੁਸੀਂ ਉਹ ਕਹਿੰਦੇ ਸਾਨੂੰ ਲੋਲੀਪੌਪ ਦਿੱਤੇ, ਪਲੇ ਪਲਾਏ ਮੁੰਡੇ ਦਿੱਤੇ ਹੈਗੇ ਨੇ। ਤੁਸੀਂ 24 ਮਹੀਨਿਆਂ ਦੇ ਵਿੱਚ, 25ਵਾਂ ਮਹੀਨਾ ਵੀ ਖਤਮ ਹੋਣ ਵਾਲਾ, 5 ਮਹੀਨਿਆਂ ਦੇ ਵਿੱਚ ਪੰਜ ਕੰਮ ਕਿਹੜੇ ਹੈਗੇ ਨੇ? ਇਹ ਕੀ ਕਹਿਣਗੇ? ਅਸੀਂ ਜੀ 40,000 ਲੋਕਾਂ ਨੂੰ ਰੁਜ਼ਗਾਰ ਦਿੱਤਾ। ਵਿਧਾਨ ਸਭਾ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਸਵਾਲ ਪੁੱਛਿਆ ਗਿਆ ਕਿ ਵਿਭਾਗਾਂ ਦੇ ਤੌਰ ਤੇ ਬਾਈਫਰਕੇਟ ਕਰਕੇ ਸਾਨੂੰ ਦੱਸਿਆ ਜਾਏ, ਕੋਈ ਜਵਾਬ ਨਹੀਂ। ਬਿਜਲੀ ਠੀਕ ਆ, ਅਸੀਂ ਮੰਨਦੇ ਬਿਜਲੀ ਦਿੱਤੀ ਹੈਗੀ। ਤੁਸੀਂ ਕਹਿ ਰਹੇ ਕਿ ਅਸੀਂ 16 ਕਾਲਜ, ਮੈਡੀਕਲ ਕਾਲਜ ਖੋਲ੍ਹੇ, ਇੱਕ ਵੀ ਖੁੱਲ੍ਹਾ? ਤੁਸੀਂ ਕਹਿ ਰਹੇ ਕਿ ਅਸੀਂ 117 ਹਲਕਿਆਂ ਦੇ ਵਿੱਚ ਅਸੀਂ ਉਹ ਖੋਲ੍ਹਣੇ ਨੇ ਸਕੂਲ ਆਫ ਐਮੀਨੈਂਸ, ਅਸੀਂ ਖੁੱਲ੍ਹ ਗਏ 117? ਠੀਕ ਆ, ਇੱਕ ਸਾਲ ਦੇ ਵਿੱਚ ਨਹੀਂ 117 ਨਹੀਂ, 17 ਤੇ ਖੁੱਲ੍ਹ ਸਕਦੇ। ਤੁਸੀਂ ਤਾਂ ਕੋਈ ਰੰਗ ਰੂਪ ਹੀ ਦੇਣਾ ਹੈਗਾ ਨਾ ਜੀ। ਪੁਰਾਣੇ ਸਕੂਲ ਜਿਹੜੇ ਚੰਗੇ ਬਣੇ ਸੀ, ਉਹਨਾਂ ਦਾ ਨਾਮ ਦਿੱਤਾ ਤੁਸੀਂ, ਉਹਨਾਂ ਸਕੂਲਾਂ ਦਾ ਵੀ 117 ਦਾ ਨਾਮ ਨਹੀਂ ਰੱਖ ਸਕੇ। ਫਿਰ ਤੁਸੀਂ ਕਹਿ ਰਹੇ ਸੀ ਕਿ ਅਸੀਂ ਸਰਕਾਰੀ ਸਕੂਲਾਂ ਵਾਸਤੇ ਪ੍ਰਾਈਵੇਟ ਟਰਾਂਸਪੋਰਟ, ਉਹ ਪਬਲਿਕ ਟਰਾਂਸਪੋਰਟ ਸ਼ੁਰੂ ਕਰਨੇ, ਉਹ ਚੱਲੀ ਨਹੀਂ ਹੈਗੀ। ਅਸੀਂ ਕਹਿ ਰਹੇ ਮੁਹੱਲਾ ਕਲੀਨਿਕ ਦੇ ਵਿੱਚ, ਜੇ ਮੁਹੱਲਾ ਕਲੀਨਿਕ ਪੰਜਾਬ ਦਾ ਹਿੱਟ ਆ, ਦਿੱਲੀ ਦਾ ਬਹੁਤ ਜ਼ਬਰਦਸਤ ਆ, ਤੇ ਸਾਡੇ ਜਿਹੜੇ ਲੀਡਰ ਹੁਣ ਪੰਜਾਬ ਤੋਂ ਰਾਜ ਸਭਾ ਮੈਂਬਰ ਬਣਾਏ ਗਏ ਨੇ, ਉਹ ਜਾ ਕੇ ਲੰਡਨ ਅੱਖਾਂ ਦਾ ਆਪਰੇਸ਼ਨ ਨਾ ਕਰਵਾਉਂਦੇ। ਦੇਸ਼ ਦੇ ਕੀ ਪੂਰੇ ਵਰਲਡ ਦੇ ਵਿੱਚ ਜਿਸ ਪ੍ਰਾਈਮ ਮਿਨਿਸਟਰ ਦੀ ਰਿਸਪੈਕਟ ਆ, ਹਾਲ ਹੀ ਅਮਰੀਕਾ ਨੇ ਉਹਨਾਂ ਦੇ ਨਾਮ ਤੇ ਉਹ ਸ਼ੁਰੂ ਕੀਤੀ, ਇੱਕ ਚੇਅਰ ਸ਼ੁਰੂ ਕੀਤੀ ਆ, ਡਾਕਟਰ ਮਨਮੋਹਨ ਸਿੰਘ। ਡਾਕਟਰ ਮਨਮੋਹਨ ਸਿੰਘ ਦੀ ਬਾਈਪਾਸ ਸਰਜਰੀ ਤੋਂ ਵੱਡੀ ਕੋਈ ਸਰਜਰੀ ਨਹੀਂ ਹੈਗੀ। ਬੰਦੇ ਦਾ ਬਾਡੀ ਚੀਰ ਫਾੜ ਪੂਰੀ ਪਾੜ ਕੇ ਫਿਰ ਸੀਂਦੇ ਨੇ, ਏਮਜ਼ ਦੇ ਵਿੱਚ ਕੀਤੀ ਗਈ ਨਾ। ਤੇ ਹੁਣ ਅੱਖਾਂ ਦੇ ਆਪਰੇਸ਼ਨ, ਪੰਜਾਬ ਦੇ ਮੁਹੱਲਾ ਕਲੀਨਿਕ ਵੀ ਬਹੁਤ ਵਧੀਆ, ਦਿੱਲੀ ਦੇ ਮੁਹੱਲਾ ਕਲੀਨਿਕ ਵੀ ਬਹੁਤ ਵਧੀਆ, ਤੇ ਲੰਡਨੋਂ ਹੋ ਰਹੇ ਨੇ। ਹੁਣ ਸਵਾਲ ਇਹੀ ਹੈ ਨਾ, ਤੇ ਉਹ ਇਹ ਜਿਹੜੇ ਲੋਕੀ ਹੁਣ ਕਹਿਣਗੇ ਸਾਡੇ ਨਾਲ ਕੀਤਾ ਕੀ ਪੰਜਾਬ ਦੇ ਵਿੱਚ ਐਗਰੀਕਲਚਰ, ਉਹ ਇਸੇ ਕਰਕੇ ਜਥੇ ਉਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬੜੇ ਭਲੇ ਮਾਨਸ, ਸ਼ਰੀਫ ਨੇ, ਮਿਹਨਤੀ ਨੇ, ਸਿਆਣੇ ਨੇ, ਸੂਝਵਾਨ ਨੇ, ਲੋਕੀ ਰਿਸਪੈਕਟ ਕਰਦੇ ਨੇ, ਇਲਾਕੇ ਦੇ ਰਿਸਪੈਕਟ ਕਰਦੇ, ਕਿਉਂਕਿ ਉਹਨਾਂ ਦੀ ਬਾਪੂ ਜੀ ਦੀ ਬਹੁਤ ਉਸ ਇਲਾਕੇ ਦੇ ਵਿੱਚ ਰਿਸਪੈਕਟ, ਉਹਨਾਂ ਉਸੇ ਰਿਸਪੈਕਟ ਨੂੰ ਉਹਨਾਂ ਨੇ ਬਰਕਰਾਰ ਰੱਖਿਆ। ਹਾਲੇ ਤੱਕ ਖੁੱਡੀਆਂ ਸਾਹਿਬ ਨੂੰ 9 ਕੁ ਮਹੀਨੇ ਹੋ ਚੁੱਕੇ ਨੇ ਮੰਤਰੀ ਬਣਨ ਨੂੰ, ਉਹਨਾਂ ਤੇ ਦਾਗ ਨਹੀਂ ਲੱਗੇ ਹੈਗੇ ਨਾ। ਪਰ ਲੋਕਾਂ ਦਾ ਤਾਂ ਗੁੱਸਾ ਹੈ ਨਾ, ਉਹਨਾਂ ਨੂੰ ਵੀ ਘੇਰਿਆ, ਉਹਨਾਂ ਦੇ ਮੁੰਡੇ ਨੂੰ ਵੀ ਘੇਰਿਆ। ਲੋਕਾਂ ਨੂੰ ਜਵਾਬ ਦੇਣੇ ਪੈਣਗੇ, ਤੁਹਾਨੂੰ ਭੱਜਣ ਨਹੀਂ ਦੇਣਾ ਲੋਕਾਂ ਨੇ। ਕਿੰਨਾ ਕੀ ਭੱਜ ਲੋਗੇ? 4 ਜੂਨ ਤੱਕ ਤੇ ਇੱਥੇ ਰਹੋਗੇ ਨਾ, ਫਿਰ ਤਾਂ ਭਾਵੇਂ ਤੁਸੀਂ ਕਿਸੇ ਨੂੰ ਮਿਲੋ ਨਾ ਮਿਲੋ, ਹੁਣ ਤੇ ਤੁਹਾਨੂੰ ਹੱਥ ਜੋੜਨੇ ਪੈਣੇ ਨੇ। ਹੁਣ ਲੋਕੀ ਹੱਥ ਵੀ ਜੋੜਨਗੇ ਤੇ ਭਜਾਉਣਗੇ ਵੀ ਹੈਗੇ, ਕਿਉਂਕਿ ਲੋਕਾਂ ਨੂੰ ਸਮਝ ਲੱਗ ਗਈ ਹੈਗੀ ਆ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈਗਾ। ਸਾਨੂੰ ਵਾਰ-ਵਾਰ ਬੁੱਧੂ ਬਣਾਇਆ ਜਾ ਰਿਹਾ। ਅਸੀਂ ਜਜ਼ਬਾਤੀ ਹੋ ਕੇ ਵੀ ਵੋਟਾਂ ਪਾਈਆਂ ਨੇ। ਜਦੋਂ ਅਸੀਂ ਕਦੇ ਵੀ ਕੋਈ ਜਜ਼ਬਾਤੀ ਹੋ ਕੇ ਫੈਸਲਾ ਲੈਂਦੇ ਨਾ, ਉਹ ਭੁਗਤਣੀਆਂ ਸਾਨੂੰ ਪੈਂਦੀਆਂ। ਸਰਕਾਰ ਮੈਨੂੰ ਕੀ ਬਹੁਤ ਸਾਰੇ ਲੋਕਾਂ ਨੂੰ, 3 ਕਰੋੜ ਪੰਜਾਬੀਆਂ ਨੂੰ ਜਿਹੜੇ ਇੱਥੇ ਵੱਸਦੇ ਤੇ ਬਾਹਰ ਬੈਠੇ, ਉਹਨਾਂ ਨੂੰ ਇਸ ਸਰਕਾਰ ਤੋਂ ਬਹੁਤ ਵਧੀਆ ਉਮੀਦ ਸੀ ਕਿ ਇਸ ਸਰਕਾਰ ਨੇ ਪਤਾ ਨਹੀਂ ਕੀ ਕੁਝ ਕਰ ਦੇਣਾ ਹੈਗਾ। ਹੁਣ ਅਸੀਂ ਨਿੱਜੀ ਦੁਸ਼ਮਣੀਆਂ, ਨਿੱਜੀ ਸਟੇਟਮੈਂਟਾਂ ਤੋਂ ਬਾਹਰ ਹੀ ਨਿਕਲ ਨਹੀਂ ਰਹੇ ਹੈਗੇ। ਜਿਹੜੇ ਸਾਨੂੰ ਕੰਮ ਪ੍ਰਾਇਓਰਟੀ ਤੇ ਕਰਨੇ ਚਾਹੀਦੇ, ਅਸੀਂ ਕਰ ਹੀ ਨਹੀਂ ਰਹੇ ਹੈਗੇ। ਅਸੀਂ ਬਸ ਨਿੱਜੀ ਕਰੜਾਂ ਕੱਢ ਰਹੇ ਹੈਗੇ ਨੇ, ਹੋਰ ਅਸੀਂ ਕੁਝ ਨਹੀਂ ਕਰ ਰਹੇ। 24 ਮਹੀਨੇ ਬਹੁਤ ਜ਼ਿਆਦਾ ਹੁੰਦੇ, ਬਹੁਤ ਵਧੀਆ ਕੰਮ ਹੋ ਸਕਦੇ ਹੈਗੇ ਨੇ, ਪਰ ਅਸੀਂ ਕਿਉਂ ਨਹੀਂ ਕਰ ਪਏ ਹੈਗੇ ਪੰਜ ਸੱਤ ਕੰਮ ਤੋਂ ਇਲਾਵਾ? ਜੇ ਅਸੀਂ ਇਹ ਕਹਿੰਦੇ ਕਿ ਬਿਜਲੀ ਫ੍ਰੀ ਕਰਤੀ 95% ਲੋਕਾਂ ਨੂੰ, ਇਹ ਡਿਵੈਲਪਮੈਂਟ ਦੀ ਨਿਸ਼ਾਨੀ ਨਹੀਂ ਆ। ਜਿੰਨੀਆਂ ਸਬਸਿਡੀਆਂ ਦਿੰਦੀਆਂ ਸਰਕਾਰਾਂ, ਚਾਹੇ ਅਕਾਲੀਆਂ ਨੇ ਦਿੱਤੀ, ਚਾਹੇ ਕਾਂਗਰਸ ਨੇ ਦਿੱਤੀ, ਜਾਂ ਹੁਣ ਦਿੱਤੇ, ਜਾਂ ਇੰਡੀਆ ਦੇ ਵਿੱਚ ਸਾਰੀਆਂ ਸਰਕਾਰਾਂ ਦੇ, ਇਹਨੂੰ ਤੇ ਜੇ ਕੋਈ ਕਹੇ ਕਿ ਡਿਵੈਲਪਮੈਂਟ ਆ, ਮੈਂ ਕਹਾਂਗਾ ਡਿਵੈਲਪਮੈਂਟ ਨਹੀਂ, ਇਹ ਤੇ ਮੂਰਖਤਾ ਭਰੇ ਸਾਰੀਆਂ ਸਰਕਾਰਾਂ ਦੇ ਫੈਸਲੇ ਨੇ।